ਜਿੱਥੋਂ ਦਾ ਬਿਧੀ ਚੰਦ ਛੀਨਾ ਸ਼ੇਰਾਂ ਦੇ ਦਾਰ ਦਾ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਪ੍ਰੀਤ ਹੈ ਇਰਾਦਾ। ਆਹ ਸਾਹਮਣੇ ਇਧਰਲੇ ਪਾਸੇ ਇੱਕ ਕੰਨੀ ਤੇ ਕਾਰਜ ਮਸਤਗੜ੍ਹ ਪਿੰਡ ਵਾਲਾ, ਇੱਕ ਕੰਨੀ ਤੇ ਪ੍ਰੀਤ, ਟੱਕਰ ਵੱਡੀ ਹੈ ਖੇਡ ਮੈਦਾਨ ਦੇ ਵਿੱਚ, ਬੱਲੇ ਬੱਲੇ ਹੋ ਗਈ ਹੈ, ਰੌਲਾ ਰੱਪਾ ਪੈ ਗਿਆ। ਹਾਏ ਓ ਰੱਬਾ, ਹਾਏ ਓ ਰੱਬਾ, ਹਾਏ ਓ ਰੱਬਾ, ਹਾਏ ਓ ਰੱਬਾ, ਟੱਕਰ, ਟੱਕਰ ਵਿੱਚ ਮੈਦਾਨ ਦੇ, ਹੇ ਬੱਲੇ ਬੱਲੇ ਬੱਲੇ। ਓ ਜੇ ਤਾਂ ਸ਼ੁਰੂਆਤ ਦੇ ਵਿੱਚ ਸਵਾਦ ਆ ਗਿਆ, ਇੱਕ ਵਾਰੀ ਰੌਲਾ ਜਿਹਾ ਪਾ ਦਿਓ। ਹੱਲ ਸਿੰਘ ਜੀ ਰਤੋ ਵਾਲੀਆ ਪਰਿਵਾਰ, ਉਹ ਸਾਹਮਣੇ ਉਹ ਮਾਣ ਦੇ ਰਹੇ ਆ ਖੇਡ ਮੈਦਾਨ ਦੇ ਵਿੱਚ। ਨਾਲ ਅਮਰੀਕਾ ਵਾਲਾ ਸਭਰਾਵਾਂ ਵਾਲਾ ਦੋਹਤਾ, ਉਹ ਵੀ ਕਹਿੰਦੇ ਖੇਡ ਮੈਦਾਨ ਦੇ ਵਿੱਚ ਧੰਨ ਧੰਨ ਕਰਵਾ ਰਿਹਾ। ਆਹ ਤਾਂ 5 ਰੁਪਈਆਂ ਦੀ ਖਰੋ ਅੱਜ, ਆਹ ਤਾਂ 5 ਰੁਪਈਆਂ ਦੀ ਖਰੋ, ਇਹ ਤਾਂ ਟਰੱਕ ਮੂਧੇ ਮਾਰਦਾ ਹੈ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਪੁੱਠੀਆਂ ਵੀ ਪੈ। ਲਓ ਸਾਹਮਣੇ ਇਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ ਮਨਜੀਤ, ਐਨ ਸਾਂਭਿਆ ਸਰੀਰ ਹੈ ਕਿ ਲਿਸ਼ਕਦੇ ਪਿੰਡੇ ਪੈਣ ਪੱਟਾਂ ਵਿੱਚ ਘੁੱਗੀਆਂ, ਸਾਨ੍ਹਾਂ ਵਾਲੇ ਭੇੜਾਂ ਵਿੱਚ ਤਾਕਤਾਂ ਨੇ ਗੁੱਝੀਆਂ, ਸਾਨ੍ਹਾਂ ਵਾਲੇ ਭੇੜਾਂ ਵਿੱਚ ਤਾਕਤਾਂ ਨੇ ਗੁੱਝੀਆਂ, ਗੁੱਝੀਆਂ ਤਾਕਤਾਂ ਸਾਨ੍ਹਾਂ ਵਾਲੇ ਭੇੜ ਹੈ। ਆਹ ਮੁੰਡਾ ਵੱਡੇ ਵੱਡੇ ਕਬੱਡੀ ਕੱਪਾਂ ਤੇ ਵੱਡੇ ਵੱਡਿਆਂ ਦੀ ਧੁੰਨੀ ਨੂੰ ਥੁੱਕ ਲਾ ਦਿੰਦਾ ਹੈ, ਨਿੱਕਾ ਨਦੌਰ ਦੀ ਧਰਤੀ ਦਾ, ਪਰ ਅੱਜ ਮੈਨੂੰ ਲੱਗਦਾ ਇਤਿਹਾਸ ਬਦਲਣ ਜਾ ਰਿਹਾ ਹੈ। ਆਹ ਸਾਹਮਣੇ ਨਿੱਕਾ ਨਦੌਰ ਦੀ ਧਰਤੀ ਦਾ, ਵਾਹ ਨੌਜਵਾਨ ਹੈ। ਰਸੂਲਪੁਰੀਓ ਸਿਰੇ ਦੇ ਹੀ ਸੱਦੇ ਆ ਸਾਰੇ। ਨਿੱਕਾ ਨਦੌਰ ਵਾਲਾ ਗੁਰਜੰਟ ਹੋਣੀਂ ਸਾਡੇ ਵੀਰ ਕਹਿੰਦੇ ਆ, ਸਰਦਾਰ ਮੋਹਨ ਸਿੰਘ ਜੀ ਤੇ ਸਰਦਾਰ ਸੋਹਣ ਸਿੰਘ ਜੀ ਦੇ ਪਰਿਵਾਰ ਵੱਲੋਂ ਨਿੱਕੇ ਨਦੌਰ ਦੀਆਂ ਤਿੰਨ ਕਬੱਡੀਆਂ ਤੇ 2100 ਰੁਪਈਆ ਹੋਵੇਗਾ। ਅਗਲੀਆਂ ਤਿੰਨ ਕਬੱਡੀਆਂ ਤੇ 2100 ਰੁਪਈਆ ਹੋਵੇਗਾ। ਖੇਡ ਮੈਦਾਨ ਦੇ ਵਿੱਚ ਇਧਰਲੇ ਪਾਸੇ ਮੇਰੇ ਪੰਜਾਬੀ ਵੀਰੋ, ਸਰਦਾਰ ਮੋਹਨ ਸਿੰਘ ਜੀ ਤੇ ਸਰਦਾਰ ਸੋਹਣ ਸਿੰਘ ਜੀ ਰਤੋ ਵਾਲੀਆ ਪਰਿਵਾਰ, ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ 2100 ਮੇਰੇ ਲਈ ਪੈਦਾ ਕਰ ਗਏ ਆ, ਪਰ ਭੀਰਾ ਸਰਹਾਲੀ ਸਾਹਿਬ ਦੀ ਧਰਤੀ ਦਾ।
ਤਸਵੀਰਾਂ ਤੁਹਾਡੇ ਨਾਲ ਖੇਡ ਜਗਤ ਦੀਆਂ ਲੈ ਕੇ ਹਾਜ਼ਰ ਹਾਂ। ਇੱਕ ਕਬੱਡੀ ਦਾ ਵੱਡਾ ਸ਼ੋਅ ਮੈਚ ਅੱਜ ਖੇਡਿਆ ਗਿਆ ਹੈ ਪਿੰਡ ਰਸੂਲਪੁਰ, ਨੇੜੇ ਤੂਤ ਭੰਗਾਲਾ, ਜ਼ਿਲ੍ਹਾ ਤਰਨਤਾਰਨ ਦੇ ਵਿੱਚ। ਜੇਕਰ ਗੱਲ ਕਰਦੇ ਹਾਂ ਤੇ ਅੱਗੇ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਸਲਾਨਾ ਜੋੜ ਮੇਲਾ ਮਨਾਇਆ ਗਿਆ ਧੰਨ ਧੰਨ ਬਾਬਾ ਮੀਹਾਂ ਸਿੰਘ ਸੋਢੀ ਜੀ ਦੀ ਯਾਦ ਦੇ ਵਿੱਚ। ਸੋ ਇੱਥੇ ਇੱਕ ਵੱਡਾ ਕਬੱਡੀ ਦਾ ਮੈਚ ਖੇਡਿਆ ਗਿਆ। ਸਾਰਾ ਦਿਨ ਜਿਹੜਾ ਦੀਵਾਨ ਚੱਲਿਆ ਔਰ ਸ਼ਾਮਾਂ ਨੂੰ ਕਬੱਡੀ ਦਾ ਇੱਕ ਸ਼ੋਅ ਮੈਚ ਹੋਇਆ। ਇਹ ਜਿਹੜਾ ਸ਼ੋਅ ਮੈਚ ਦੀ ਜੇਕਰ ਗੱਲ ਕਰਦੇ ਹਾਂ ਤਾਂ ਸੋਹਰ ਸਿੰਘ ਬੈਂਕਾ ਤੇ ਭਾਈ ਲੱਧੂ ਦੇ ਜਿਹੜੀਆਂ ਕਲੱਬਾਂ ਸੀ, ਉਹਨਾਂ ਦੇ ਵਿਚਕਾਰ ਖੇਡਿਆ ਗਿਆ। ਇਸ ਸ਼ੋਅ ਮੈਚ ਦੀ ਜੇਤੂ ਟੀਮ ਸੋਹਰ ਸਿੰਘ ਤੇ ਬੈਂਕਾ ਰਹੀ, ਜਿਸ ਨੇ ਭਾਈ ਲੱਧਾ ਜੀ ਜਿਹੜਾ ਕਬੱਡੀ ਕਲੱਬ ਹੈਗਾ, ਉਹਨਾਂ ਨੂੰ ਹਰਾ ਕੇ ਜਿਹੜਾ ਇਸ ਇਸ ਜਿਹੜਾ ਕਬੱਡੀ ਮੈਚ ਦੇ ਵਿੱਚ ਵੱਡੇ ਮਾਣ ਸਨਮਾਨ ਹਾਸਲ ਕੀਤੇ। ਇਸ ਮੌਕੇ ਕਮੈਂਟਰੀ ਦੀ ਭੂਮਿਕਾ ਦੀ ਜੇਕਰ ਗੱਲ ਕਰਦੇ ਹਾਂ ਤਾਂ ਸੁੰਗਾ ਬ੍ਰਦਰਸ ਨੇ ਕਮੈਂਟਰੀ ਦੀ ਭੂਮਿਕਾ ਨਿਭਾਈ। ਰੈਫਰੀ ਹੀਰਾ ਸਿੰਘ ਭਲਵਾਨ ਠੱਠੀਆਂ, ਬੈਰੀਕੇਡ ਮਾਲਾ, ਬੈਰੀਕੇਡ ਸੁਰ ਸਿੰਘ ਵਾਲਿਆਂ ਨੇ ਬੈਰੀਕੇਡ ਦੀ ਭੂਮਿਕਾ ਨਿਭਾਈ। ਇਸ ਮੌਕੇ ਹਰਜੀਤ ਸਿੰਘ ਨੰਬਰਦਾਰ, ਸਲਵਿੰਦਰ ਸਿੰਘ ਸਰਪੰਚ, ਕਰਤਾਰ ਸਿੰਘ ਸਰਪੰਚ, ਸੋਹਣ ਸਿੰਘ ਸਰਪੰਚ, ਕਾਰ ਸਿੰਘ ਵੇਗਲੀਆ, ਮਹਿੰਦਰ ਸਿੰਘ ਗੁਰਦੁਆਰਾ ਸਾਹਿਬ ਕਮੇਟੀ, ਸ਼ਿੰਦਰਪਾਲ ਸਿੰਘ ਮੈਂਬਰ, ਗੁਰਦੇਵ ਸਿੰਘ ਡਾਕਟਰ ਨੇ ਜਿਹੜੇ ਸਾਡੇ ਨਾਲ ਇੱਥੇ ਗੱਲਬਾਤ ਵੀ ਕੀਤੀ ਹੈਗੀ ਹੈ, ਪਿੰਡ ਦੀ ਨਗਰ ਕਮੇਟੀ, ਸਰਪੰਚ, ਪੰਚ ਸਾਹਿਬਾਨਾਂ ਨੇ। ਤੇ ਜੇਕਰ ਗੱਲ ਕਰਦੇ ਹਾਂ ਇਸ ਕਬੱਡੀ ਸ਼ੋਅ ਮੈਚ ਦੇ ਵਿੱਚ, ਸਾਲਾਨਾ ਜੋੜ ਮੇਲੇ ਦੇ ਵਿੱਚ NRI ਵੀਰਾਂ ਨੇ ਬਹੁਤ ਵੱਡੀ ਭੂਮਿਕਾ ਨਿਭਾਈ। ਉਹਨਾਂ ਦੇ ਵਿੱਚ ਖਾਸ ਤੌਰ ਤੇ ਪਰਮਜੀਤ ਸਿੰਘ ਆਸਟ੍ਰੇਲੀਆ, ਪਰਮਜੀਤ ਸਿੰਘ ਆਸਟ੍ਰੇਲੀਆ, ਰਵਿੰਦਰ ਸਿੰਘ UK, Gurjeet Singh Canada, Malkit Singh Canada, Jugraj Singh Canada, Gursewak Singh Dubai, Bhupinder Singh ਤੇ ਸਤਨਾਮ ਸਿੰਘ ਇਟਲੀ, ਚਮਕੌਰ ਸਿੰਘ ਆਸਟ੍ਰੇਲੀਆ ਨੇ। ਸੋ ਇਸ ਮੌਕੇ ਅਸੀਂ ਇੱਥੇ ਗੱਲਬਾਤ ਵੀ ਕੀਤੀ ਹੈ ਤੇ ਹੋਰ ਤਸਵੀਰਾਂ ਵੀ ਵੇਖਾਂਗੇ ਤੇ ਨਾਲ ਜਿਹੜੇ ਲਗਾਤਾਰ ਤੁਸੀਂ ਤਸਵੀਰਾਂ ਵੀ ਵੇਖੋਗੇ ਜਿਹੜੇ ਇਸ ਕਬੱਡੀ ਸ਼ੋਅ ਮੈਚ ਦੀਆਂ। ਸੋ ਆਓ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ। ਸਾਹਿਬ ਜੀ, ਕੀ ਨਾਂ ਜੀ ਆਪਣਾ ਜੀ?
ਕੁਲਵੰਤ ਸਿੰਘ ਜੀ।
ਇਹ ਮੇਲੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਮੇਲਾ ਇਹ ਸਾਡੇ ਪੁਰਖਿਆਂ ਤੋਂ ਸਾਡਾ ਧੰਨ ਧੰਨ ਬਾਬਾ ਮੀਹਾਂ ਸਿੰਘ ਸੋਢੀ ਦੀ ਯਾਦ ਵਿੱਚ 12 ਸਾਲ ਜੇਠ ਨੂੰ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ।
ਠੀਕ ਹੈ ਜੀ।
ਜਿਸ ਤਰ੍ਹਾਂ ਜੀ ਇਹ ਤੇ ਕਵੀਸ਼ਰ ਜਥੇ, ਢਾਡੀ ਜਥਿਆਂ ਨੇ ਬਹੁਤ ਰੌਣਕ ਕਰਾਈ ਹੈ। ਇਸ ਵੇਲੇ ਮੇਲਾ ਮੈਚ ਜਿਹੜਾ ਵਾ ਭਾਈ ਲੱਧੂ ਕਲੱਬ ਅਤੇ ਬਾਜੂ ਬੈਂਕਾਂ ਦੇ ਵਿਚਕਾਰ ਹੋਇਆ।
ਠੀਕ ਹੈ ਜੀ।
ਬਹੁਤ ਸ਼ਰਧਾ ਧੂਮਧਾਮ ਪਿੰਡ ਦੇ ਸਹਿਯੋਗ ਅਤੇ ਇਲਾਕੇ ਨਿਵਾਸੀ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਮੇਲੇ ਦੀ ਸੇਵਾ ਕੀਤੀ ਹੈ।
ਸੁਣਨ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ ਜੀ?
ਸੁਣਨ ਵਾਲਿਆਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਖੇਡਾਂ ਨਾਲ ਜੁੜੋ, ਅੰਮ੍ਰਿਤ ਛਕੋ, ਸਿੰਘ ਬਣੋ ਤੇ ਨਸ਼ੇ ਛੱਡੋ।
ਠੀਕ ਹੈ। ਠੀਕ ਹੈ। ਠੀਕ ਹੈ। ਭਾਈ ਸਾਹਿਬ ਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਇਸ ਸਾਲਾਨਾ ਜੋੜ ਮੇਲੇ ਤੇ ਜੀ?
ਇਹ ਬਾਬਾ ਮੀਹਾਂ ਸਿੰਘ ਸੋਢੀ ਜੀ ਦਾ ਸਾਲਾਨਾ ਜੋੜ ਮੇਲਾ ਹੈ ਜੀ, ਹਰ ਸਾਲ ਦੀ ਤਰ੍ਹਾਂ ਐਤਕੀਂ ਮਨਾਇਆ ਗਿਆ ਵਾ।
ਠੀਕ ਹੈ ਜੀ।
ਤੇ ਇਹਦੇ ਵਿੱਚ ਪਿੰਡ ਦੇ ਸਹਿਯੋਗ ਨਾਲ ਬਹੁਤ ਵਧੀਆ ਪਿੰਡ ਨੇ ਸਾਰੇ ਨੇ ਰਲ ਮਿਲ ਕੇ ਸਹਿਯੋਗ ਦਿੱਤਾ ਜੀ ਇਹਦੇ ਵਿੱਚ।
ਠੀਕ ਹੈ ਜੀ।
ਤੇ ਮਹਾਰਾਜ ਦੀ ਕਿਰਪਾ, ਇਸੇ ਹੀ ਤਰ੍ਹਾਂ ਸਾਰੇ ਪਿੰਡ ਦਾ ਸਹਿਯੋਗ ਬਣਿਆ ਰਹੇ।
ਠੀਕ ਹੈ ਜੀ। ਕਬੱਡੀ ਦਾ ਸ਼ੋਅ ਮੈਚ ਕਰਵਾਇਆ ਗਿਆ ਜੀ?
ਹਾਂਜੀ ਜੀ, ਕਬੱਡੀ ਦਾ ਜਿਹੜਾ ਮੈਚ ਦੋਵੇਂ ਟੀਮਾਂ ਆਈਆਂ ਜੀ, ਬਹੁਤ ਵਧੀਆ ਮੈਚ ਹੋਇਆ ਉਹ ਵੀ।
ਠੀਕ ਹੈ ਜੀ।
ਠੀਕ ਹੈ।
ਹਾਂਜੀ, ਹਾਂਜੀ। ਤੇ ਆਪਣਾ ਇੱਥੇ ਜਿਹੜਾ ਦੀਵਾਨ ਵੀ ਸਜਾਇਆ ਗਿਆ ਗੁਰਦੁਆਰਾ ਸਾਹਿਬ?
ਹਾਂਜੀ, ਗੁਰਦੁਆਰਾ ਵਿੱਚ ਦੀਵਾਨ ਸਾਹਿਬ ਵੀ ਸਜਾਏ ਗਏ ਆ।
ਠੀਕ ਹੈ ਜੀ।
ਸੰਗਤਾਂ ਨੇ ਸੁਣ ਕੇ ਨਿਹਾਲ ਹੋਈਆਂ।
ਠੀਕ ਹੈ ਜੀ, ਠੀਕ ਹੈ।
ਅਗਲੇ ਪਾਸੇ ਹੇ ਸਿੱਖ ਸਰਦਾਰ, ਆਓ ਸਾਹਮਣੇ ਕਰਦਾ ਡੱਕਣ ਦੀ ਗੱਲ, ਪਰ ਦਇਆ ਸਾਰੰਗੜੇ ਪਿੰਡ ਵਾਲਾ ਸਰਦਾਰ ਬੂਟਾ ਸਿੰਘ ਦੇ ਘਰ ਦਾ ਵਾਰਸ ਇਹ ਵੀ ਨੌਜਵਾਨ ਘੱਟ ਹੀ ਜੱਫੇ ਖਾਂਦਾ ਹੈ ਕਬੱਡੀ ਦੇ ਗਰਾਊਂਡਾਂ ਵਿੱਚ। ਸਾਬਾ ਸੁਰ ਸਿੰਘ ਪਿੰਡ ਵਾਲਾ ਪੱਬਾਂ ਦਾ ਬੜਾ ਸ਼ੋਲਾ ਹੈ, ਆਹ ਬੜਾ ਸ਼ਾਰਪ ਹੈ, ਬੜਾ ਤੇਜ਼ ਹੈ। ਟੱਕਰ ਬਰਨਾਲੇ ਦੇ ਯਾਦ ਵਾਲਾ ਹੈ। ਯਾਦ, ਯਾਦ, ਯਾਦਗਾਰੀ ਜੱਫੇ, ਯਾਦਗਾਰੀ ਜੱਫੇ। ਹੇ ਬੱਲੇ ਬੱਲੇ ਬੱਲੇ, ਵਾਹ ਓ ਪ੍ਰੀਤ, ਵਾਹ ਓ ਪ੍ਰੀਤ। ਮੈਂ ਪਹਿਲਾਂ ਕਿਹਾ ਸੀ ਵੀ ਆਹ ਸਰੀਰ ਬਣਾਉਣ ਦੇ ਲਈ ਸਾਲਾਂ ਲੱਗਦੇ ਐ। ਇਹ ਦੇਖਣ ਨੂੰ ਸੋਹਣਾ ਲੱਗਦਾ ਹੈ, ਪਰ ਇਹਨੂੰ ਢਾਲਣ ਦੇ ਵਿੱਚ ਸਮਾਂ ਬਹੁਤ ਲੱਗਦਾ ਹੈ, ਇਹਨੂੰ ਬਣਾਉਣ ਦੇ ਵਿੱਚ ਮਿਹਨਤ ਬਹੁਤ ਲੱਗਦੀ ਹੈ ਮੇਰੇ ਪੰਜਾਬੀ ਵੀਰੋ। ਪਰ ਇਧਰਲੇ ਪਾਸੇ ਜੱਗਾ ਭੁੱਸਿਆਂ ਵਾਲਾ ਖੇਡਿਆ ਕੈਨੇਡਾ, ਆਓ ਵੱਡੀਆਂ ਗੱਡੀਆਂ ਨਾਲ ਸਨਮਾਨਿਤ, ਪਰ ਟੱਕਰ ਅੰਬੇ ਦੇ ਵੀਰ ਨਾਲ, ਅੰਬੇ ਦੇ ਵੀਰ। ਇੱਧਰ ਯਾਦ ਬਰਨਾਲਾ ਜਿੰਨੇ ਜੱਫੇ ਲਾਵੇਗਾ ਓਨੇ 1-1 ਹਜ਼ਾਰ। ਬਲਜੀਤ ਸਿੰਘ ਜੀ ਕਾਲਾ ਬੰਡਾਲੀਆ, ਮਨਜੀਤ ਸਿੰਘ ਜੀ ਬੰਡਾਲੀਆ, ਸੁਰਜੀਤ ਫੌਜੀ, ਅਰਸ਼ ਡਾਕਟਰ, ਮਲਕੀਤ ਕੈਨੇਡਾ ਤੇ ਰਾਜ ਕੈਨੇਡਾ, ਆਕਾਸ਼ ਭੁੱਲਰ ਹੋਣੀਂ ਕਹਿੰਦੇ ਆ ਇਧਰਲੇ ਪਾਸੇ ਯਾਦ ਦੇ ਜੱਫੇ ਯਾਦਗਾਰੀ। ਪਰ ਮੈਨੂੰ ਲੱਗਦਾ ਬਾਪ ਖੇਡਿਆ ਪੁੱਤਰ ਦੀ ਪੁੱਤ ਕਬੱਡੀ ਦੇ ਗਰਾਊਂਡ ਅੰਦਰ ਮੇਰੇ ਪੰਜਾਬੀ ਵੀਰੋ, ਸਿਰੇ ਦਾ ਇਲਾਜ ਧੰਨ ਧੰਨ ਕਰਵਾ ਗਿਆ। ਇੱਧਰ ਖੇਡ ਮੈਦਾਨ ਦੇ ਵਿੱਚ ਗੁਰਜੰਟ ਕਹਿੰਦਾ, ਆ ਮਾਇਆ ਆਪਾਂ ਵੀ ਲਾ ਦੇਣੀ ਐ। ਬਾਜੂ ਦਾ ਚੇਲਾ ਇਧਰਲੇ ਪਾਸੇ ਧੰਨ ਧੰਨ ਕਰਵਾ ਰਿਹਾ। ਆਹ ਖੇਡ ਮੈਦਾਨ ਦੇ ਵਿੱਚ ਹੇ ਟੱਕਰਾਂ ਵੱਡੀਆਂ, ਟੱਕਰਾਂ ਵੱਡੀਆਂ। ਆਹ ਪੈ ਗਿਆ ਬਲਦੀ ਤੇ ਤੇਲ, ਮੱਚ ਗਏ ਭਾਂਬੜ, ਮੱਚ ਗਏ ਭਾਂਬੜ।